ਜਦੋਂ ਕੋਈ ਨਵਾਂ ਬੰਦਾ ਭਾਵੇਂ ਸੱਤਾ ਸੰਭਾਲੇ ਜਾਂ ਸਾਡੇ ਨਾਲ ਜੁੜਨਾ ਹੋਵੇ ਤੇ ਅਸੀਂ ਉਹਦੇ ਬਾਰੇ ਸਾਡੇ ਮਨ 'ਚ ਕਈ ਪ੍ਰਸ਼ਨ ਚਿੰਨ੍ਹ ਹੁੰਦੇ ਨੇ ਤੇ ਸਾਨੂੰ ਜ਼ਰੂਰ ਅਸੀਂ ਪਤਾ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਬੰਦਾ ਕਿੱਦਾਂ ਦਾ ਆ। ਸੋ ਕੈਨੇਡਾ ਦੇ ਨਵੇਂ ਪ੍ਰਧਾਨ ਮੰਤਰੀ ਬਣ ਗਏ ਨੇ ਤੇ ਮਾਰਕ ਕਾਰਨੀ ਬਾਰੇ ਵੀ ਅਸੀਂ ਤੁਹਾਡੇ ਕੋਲੋਂ ਪਤਾ ਕਰਨਾ ਚਾਹੁੰਦੇ ਹਾਂ ਕਿ ਕੀ ਕੁਝ ਖਾਸ ਹੈ, ਕੀ ਕੁਝ ਇਹਨਾਂ ਬਾਰੇ ਅਸੀਂ ਦਰਸ਼ਕਾਂ ਦੇ ਨਾਲ ਸਾਂਝਾ ਕਰ ਸਕਦੇ ਹਾਂ।
ਮਾਰਕ ਕਾਰਨੀ ਪ੍ਰਧਾਨ ਮੰਤਰੀ ਬਣ ਗਏ ਨੇ, 24ਵੇਂ ਪ੍ਰਧਾਨ ਮੰਤਰੀ ਨੇ ਤੇ ਜਸਟਿਨ ਟਰੂਡੋ ਲੰਬਾ ਸਮਾਂ ਪ੍ਰਧਾਨ ਮੰਤਰੀ ਰਹਿਣ ਤੋਂ ਬਾਅਦ ਉਹ ਲਾਂਭੇ ਹੋ ਗਏ ਨੇ। ਸਹੁੰ ਚੁੱਕ ਲਈ ਹੈ ਤੇ ਛੋਟਾ ਮੰਤਰੀ ਮੰਡਲ ਬਣਾਇਆ। ਕਈ ਮਹਿਕਮਿਆਂ ਦੇ ਵਿੱਚ ਇੱਕ ਇੱਕ ਵਿਅਕਤੀ ਨੂੰ ਬਦਲੀ ਵੀ ਕੀਤੇ ਨੇ ਤੇ ਇੱਕ ਇੱਕ ਨੂੰ ਕਈ ਕਈ ਮਹਿਕਮੇ ਵੀ ਦਿੱਤੇ ਨੇ। ਸੋ ਇਹਦੇ ਬਾਰੇ ਅਸੀਂ ਗੱਲਬਾਤ ਕਰਦੇ ਹਾਂ ਕਿ ਮਾਰਕ ਕਾਰਨੀ ਦੇ ਬਾਰੇ ਸੰਖੇਪ ਜਾਣਕਾਰੀ ਜਿਹੜੀ ਦੇਣ ਦੀ ਕੋਸ਼ਿਸ਼ ਕਰਦੇ ਹਾਂ। 59 ਸਾਲਾਂ ਦੇ ਨੇ, 59 ਈਅਰ, ਨਾਰਥ ਵੈਸਟ ਟੈਰੀਟਰੀਜ਼ ਦੇ ਵਿੱਚ ਫੋਰਟ ਸਮਿਥ ਜਗ੍ਹਾ ਹੈ ਤੇ ਫੋਰਟ ਸਮਿਥ ਦੇ ਵਿੱਚ ਜਨਮੇ ਤੇ ਐਡਮਿੰਟਨ ਅਲਬਰਟਾ ਦੇ ਵਿੱਚ ਵੱਡੇ ਹੋਏ। ਮਾਰਕ ਕਾਰਨੀ ਦੇ ਦੋਵੇਂ ਮਾਤਾ ਪਿਤਾ ਸਕੂਲ ਟੀਚਰ ਸੀ ਤੇ ਕੈਨੇਡੀਅਨ ਵੈਲਿਊਜ਼, ਆਈਸ ਹਾਕੀ ਸਾਰਾ ਕੁਝ ਉਹਨਾਂ ਨੇ ਖੇਡਿਆ ਹੋਇਆ ਤੇ ਗੋਲਕੀਪਰ ਰਹੇ ਨੇ ਉਹਨਾਂ ਦੇ ਆਪਣੇ ਪ੍ਰੋਫਾਈਲ ਦੇ ਮੁਤਾਬਕ। ਇਸ ਤੋਂ ਬਾਅਦ ਪੜ੍ਹਾਈ ਦੇ ਵਿੱਚ ਚੰਗੇ ਹੋਣ ਕਰਕੇ ਉਹ ਇਕਨੋਮਿਕਸ ਦੀ ਪੜ੍ਹਾਈ ਵਾਸਤੇ ਹਾਰਵਰਡ ਯੂਨੀਵਰਸਿਟੀ ਨੂੰ ਮੂਵ ਕੀਤੇ ਉਹ USA ਦੇ ਵਿੱਚ। ਫਿਰ ਉਸ ਤੋਂ ਬਾਅਦ ਮਾਸਟਰਜ਼ ਡਿਗਰੀ ਜਿਹੜੀ ਹੈ ਡਾਕਟਰੇਟ ਇਕਨੋਮਿਕਸ ਦੇ ਵਿੱਚ ਉਹ ਆਕਸਫੋਰਡ ਤੋਂ ਉਹਨਾਂ ਨੇ ਹਾਸਲ ਕੀਤੀ। ਇੱਥੇ ਇਹ ਵਰਣਨਯੋਗ ਹੈ ਕਿ ਰੈਂਕਿੰਗ ਵੈਸੇ ਵੱਖਰੀ ਵੱਖਰੀ ਵੀ ਹੋ ਸਕਦੀ ਹੈ, ਪਰ ਦੁਨੀਆ ਦੀਆਂ ਟੌਪ ਦੀਆਂ ਤਿੰਨ ਯੂਨੀਵਰਸਿਟੀਆਂ ਹੈਗੀਆਂ ਨੇ ਜੋ ਉੱਪਰ ਥੱਲੇ ਰਹਿੰਦੀਆਂ ਨੇ ਰੈਂਕਿੰਗ ਦੇ ਵਿੱਚ। ਉਹਨਾਂ ਵਿੱਚ ਆਕਸਫੋਰਡ ਹੈ, ਹਾਰਵਰਡ ਹੈ ਤੇ ਸਟੈਨਫੋਰਡ ਯੂਨੀਵਰਸਿਟੀ ਹੈ। ਇਹਨਾਂ ਵਿੱਚੋਂ ਦੋ ਦੇ ਵਿੱਚੋਂ ਪੜ੍ਹੇ ਹੋਏ ਨੇ, ਇੱਕ ਦੇ ਵਿੱਚੋਂ ਗ੍ਰੈਜੂਏਸ਼ਨ ਤੇ ਦੂਸਰੇ ਵਿੱਚੋਂ ਪੋਸਟ ਗ੍ਰੈਜੂਏਸ਼ਨ ਮਾਸਟਰਸ ਡਿਗਰੀ ਉਹਨਾਂ ਨੇ ਜਿਹੜੀ ਹੈ ਇਕਨੋਮਿਕਸ ਦੇ ਵਿੱਚ ਕੀਤੀ ਹੋਈ ਹੈ। ਸੋ ਉਹਨਾਂ ਦਾ ਜਿਹੜਾ ਪ੍ਰੋਫਾਈਲ ਹੈ ਰਲਦਾ ਮਿਲਦਾ ਡਾਕਟਰ ਮਨਮੋਹਨ ਸਿੰਘ ਦੇ ਨਾਲ ਇਸ ਮਾਮਲੇ ਦੇ ਬਾਅਦ, ਇਸ ਮਾਮਲੇ 'ਚ। ਤੇ ਇਸ ਤੋਂ ਬਾਅਦ ਇੱਕ ਵੱਡੀ ਫਾਈਨੈਂਸ਼ੀਅਲ ਫਰਮ ਹੈ ਗੋਲਡਮੈਨ ਸੈਚ, ਉਹਨਾਂ ਦੇ ਨਾਲ ਉਹਨਾਂ ਨੇ 13 ਸਾਲ ਉਹਨਾਂ ਨੇ ਕੰਮ ਕੀਤਾ ਤੇ ਉਸ ਕੰਪਨੀ ਦੇ ਆਫਿਸ ਦੁਨੀਆ ਦੇ ਬਹੁਤ ਵੱਡੇ ਵੱਡੇ ਸ਼ਹਿਰਾਂ ਵਿੱਚ ਹੈਗੇ ਨੇ, London, Japan, Tokyo, New York, Toronto Canada ਦੇ ਵਿੱਚ, ਹੋਰ ਕਈ ਜਗ੍ਹਾ ਤੇ ਵਿਸ਼ਵ ਦੇ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਉਹ ਉਹਨਾਂ ਦੇ ਆਫਿਸਿਸ ਦੇ ਵਿੱਚ ਕੰਮ ਕਰ ਚੁੱਕੇ ਨੇ ਤੇ ਚੰਗੀ ਪੋਜੀਸ਼ਨ ਦੇ ਵਿੱਚ ਰਹੇ ਨੇ। ਤੇ ਇਸ ਤੋਂ ਬਾਅਦ 2003 ਦੇ ਵਿੱਚ ਉਹ ਜਿਹੜੇ ਸੀ ਬੈਂਕ ਆਫ ਕੈਨੇਡਾ ਦੇ ਵਿੱਚ ਆ ਗਏ ਤੇ ਉਸ ਤੋਂ ਬਾਅਦ 2008 ਵਿੱਚ ਉਹ ਬੈਂਕ ਆਫ ਕੈਨੇਡਾ ਦੇ ਸੈਂਟਰਲ ਜਿਹੜੀ ਬੈਂਕ ਆ ਕੈਨੇਡਾ ਦੀ, ਉਹਦੇ ਵਿੱਚ ਗਵਰਨਰ ਦਾ ਰੋਲ ਉਹਨਾਂ ਨੂੰ ਮਿਲ ਗਿਆ। ਤੇ ਉਹ ਦੁਨੀਆ ਵਿੱਚ ਉਸ ਵੇਲੇ ਰਿਸੈਸ਼ਨ ਆਇਆ। ਰਿਸੈਸ਼ਨ ਨੂੰ ਹੈਂਡਲ ਕਰਨ ਲਈ ਸਟੀਫਨ ਹਾਰਪਰ ਦੀ ਸਰਕਾਰ ਦੇ ਵੇਲੇ ਉਹ ਬੈਂਕ ਆਫ ਕੈਨੇਡਾ ਦੇ ਗਵਰਨਰ ਸੀਗੇ। ਸੋ ਕੈਨੇਡੀਅਨ ਇਕਨੋਮੀ ਲਈ ਉਹ ਬੜਾ ਔਖਾ ਸਮਾਂ ਸੀ ਤੇ ਉਹਨੂੰ ਸਟੇਬਲਾਈਜ਼ ਕਰਨ ਦੇ ਵਿੱਚ ਕਹਿੰਦੇ ਨੇ ਕਿ ਉਹਨਾਂ ਨੇ ਮਦਦ ਕੀਤੀ ਹੈ। ਉਹਨਾਂ ਦਾ ਪ੍ਰੋਫਾਈਲ ਦੇ ਵਿੱਚ ਵੀ ਕਿਹਾ ਜਾਂਦਾ ਤੇ ਉਹਨਾਂ ਦੇ ਜਿਹੜੇ ਹਮਾਇਤੀ ਨੇ ਉਹ ਵੀ ਕਹਿੰਦੇ ਨੇ।
ਤੇ 5 ਸਾਲ ਪੂਰੇ ਕਰਨ ਤੋਂ ਬਾਅਦ ਉਹਨਾਂ ਨੂੰ ਫਿਰ ਬੈਂਕ ਆਫ ਇੰਗਲੈਂਡ ਨੇ ਚੁਣ ਲਿਆ ਤੇ ਬੈਂਕ ਆਫ ਇੰਗਲੈਂਡ ਉਹ ਪਹਿਲੇ ਨਾਨ ਬ੍ਰਿਟਿਸ਼ ਪਰਸਨ ਸੀ ਜੋ ਬੈਂਕ ਆਫ ਇੰਗਲੈਂਡ ਦੇ ਗਵਰਨਰ ਰਹੇ ਨੇ। ਹਾਲਾਂਕਿ ਉਹਨਾਂ ਦੀ ਇੰਗਲੈਂਡ ਦੇ ਵਿੱਚ ਪੜ੍ਹਾਈ ਸੀਗੀ, ਪਰ ਕਦੇ ਫੋਰਨਰ ਨੂੰ ਬੈਂਕ ਆਫ ਇੰਗਲੈਂਡ ਨੇ ਚੂਜ਼ ਨਹੀਂ ਸੀ ਕੀਤਾ। 7 ਸਾਲ ਉਸ ਪੋਜੀਸ਼ਨ ਦੇ ਵਿੱਚ ਰਹੇ ਤੇ ਜਿਵੇਂ ਕਹਿੰਦੇ ਨੇ ਕਿ ਉੱਥੇ ਵੀ ਸਮੱਸਿਆ ਜਿਹੜੀ ਹੈ ਬਹੁਤ ਵੱਡੀ ਰਹੀ ਔਰ ਜਿਹੜਾ ਰੈਫਰੈਂਡਮ ਹੋਇਆ ਉਸ ਦੇ ਵਿੱਚ ਉਹ ਤੇ ਬ੍ਰਿਟਿਸ਼ ਨੇ ਜਿਹੜਾ ਸੀ ਯੂਰਪੀਅਨ ਯੂਨੀਅਨ ਦਾ ਸਾਥ ਛੱਡ ਕੇ ਬ੍ਰੈਗਜ਼ਿਟ ਦੇ ਵਿੱਚ ਉਹਨਾਂ ਨੂੰ ਇੱਕ ਆਰਥਿਕ ਸਮੱਸਿਆਵਾਂ ਦਾ ਜਿਹੜਾ ਸਾਹਮਣਾ ਕਰਨਾ ਪੈਣਾ ਸੀ। ਸੋ ਉਹਨਾਂ ਨੇ ਉੱਥੇ ਲੰਬਾ ਸਮਾਂ ਰਹਿ ਕੇ ਜਿਹੜਾ ਸੀ ਉਸ ਕੰਮ ਦੇ ਵਿੱਚ ਇੰਗਲੈਂਡ ਨੂੰ ਪਾਰ ਪਾਉਣ ਦੇ ਵਿੱਚ ਉਹਨਾਂ ਨੇ ਮਦਦ ਕੀਤੀ। ਇਸ ਤੋਂ ਬਾਅਦ ਤਕਰੀਬਨ ਉਹ ਉਸ ਜੌਬ ਦੇ ਖਾਤਮੇ ਤੋਂ ਬਾਅਦ UNO ਦੇ ਵਿੱਚ ਉਹ ਸਪੈਸ਼ਲ ਐਨਵੋਏ ਚੁਣੇ ਗਏ ਕਲਾਈਮੇਟ ਐਕਸ਼ਨ ਲਈ ਤੇ ਫਾਈਨਾਂਸ ਲਈ। ਉਹਦੇ ਵਿੱਚ ਉਹਨਾਂ ਨੇ ਫਾਈਨੈਂਸ਼ੀਅਲ ਸੈਕਟਰ ਜਿਹੜਾ ਉਹਨਾਂ ਦਾ ਯੋਗਦਾਨ ਸੀ, ਜਿਹੜਾ ਉਹਨਾਂ ਦਾ ਕੰਮਕਾਜ ਸੀ, ਉਸ ਨੂੰ ਨੈਟ ਜ਼ੀਰੋ ਐਮਿਸ਼ਨ ਦੇ ਲਈ ਉਹਨਾਂ ਨੇ ਉਧਰ ਨੂੰ ਲਿਜਾਣ ਲਈ ਉਹਨਾਂ ਨੇ ਜਿਹੜਾ ਸੀ ਜ਼ੋਰ ਲਾਇਆ। ਔਰ ਉਹ ਕਹਿੰਦੇ ਨੇ ਕਿ ਜਦੋਂ ਮੈਂ bank of England the governor ਸੀ ਤਾਂ ਕਿਉਂਕਿ ਇੰਸ਼ੋਰੈਂਸ ਇੰਡਸਟਰੀ ਨੂੰ ਵੀ ਉਹੀ ਕੰਟਰੋਲ ਕਰਦੇ ਸੀ, ਤੇ ਮੈਂ ਦੇਖਿਆ ਕਿ ਕਿੰਨੇ ਨੁਕਸਾਨ ਜਿਹੜੇ ਨੇ ਕੁਦਰਤੀ ਆਫਤਾਂ ਕਰਕੇ, ਐਕਸਟਰੀਮ ਵੈਦਰ ਇਵੈਂਟਸ ਕਰਕੇ ਉਹ ਦੁੱਗਣੇ ਤਿੱਗਣੇ ਹੋ ਰਹੇ ਸੀ ਹਰ ਸਾਲ। ਤੇ ਇਹਦੇ ਵਿੱਚ ਜੋ ਗ੍ਰੀਨ ਹਾਊਸ ਗੈਸ ਐਮਿਸ਼ਨ ਤੇ ਕਲਾਈਮੇਟ ਚੇਂਜ ਜੋ ਹੋ ਰਿਹਾ ਸੀ, ਉਸ ਦਾ ਬਹੁਤ ਵੱਡਾ ਅਸਰ ਸੀ। ਸੋ ਉਹ ਕਹਿੰਦੇ ਨੇ ਕਿ ਮੇਰੇ ਦਿਮਾਗ ਤੇ ਵੱਡਾ ਅਸਰ ਪਾਇਆ ਤੇ ਕਲਾਈਮੇਟ ਲਈ ਕੰਮ ਕਰਨ ਤੇ ਜਿਹੜਾ ਮੈਂ ਫਿਰ ਅੱਗੇ ਕਦਮ ਚੁੱਕੇ। ਇਸ ਤੋਂ ਬਾਅਦ ਜੋ ਹੁਣ ਉਹਨਾਂ ਨੂੰ ਇੱਕ ਕਿਸਮ ਦਾ ਜੋ ਕੁਝ ਦਿਨ ਪਹਿਲਾਂ ਜਦੋਂ ਜਸਟਿਨ ਟਰੂਡੋ ਹੁਣਾਂ ਨੇ ਕ੍ਰਿਸਟੀਆ ਫਰੀਲੈਂਡ ਦਾ ਜਦੋਂ ਰੈਜ਼ਿਗਨੇਸ਼ਨ ਆ ਰਿਹਾ ਸੀ, ਤਾਂ ਕਥਿਤ ਤੌਰ ਤੇ ਗੱਲ ਸਾਹਮਣੇ ਆਈ ਕਿ ਜਸਟਿਨ ਟਰੂਡੋ ਚਾਹੁੰਦੇ ਸੀ ਕ੍ਰਿਸਟੀਆ ਫਰੀਲੈਂਡ ਨੂੰ, ਜੋ ਉਸ ਵੇਲੇ ਵਿੱਤ ਮੰਤਰੀ ਸੀ ਕੈਨੇਡਾ ਦੇ, ਇਹ ਕੁਝ ਹਫ਼ਤੇ ਪਹਿਲਾਂ ਦੀ ਗੱਲ ਹੈ, ਕਿ ਤੁਸੀਂ ਹੋਰ ਮਹਿਕਮਾ ਬਦਲ ਲਓ ਤੇ ਤੁਹਾਡੀ ਜਗ੍ਹਾ ਤੇ ਮਾਰਕ ਕਾਰਨੀ ਨੂੰ ਮੈਂ ਕੈਨੇਡਾ ਦਾ ਵਿੱਤ ਮੰਤਰੀ ਬਣਾਉਣਾ ਚਾਹੁੰਦਾ। ਤੇ ਇਹ ਵੀ ਦੱਸਿਆ ਜਾਂਦਾ ਕਿ ਮਾਰਕ ਕਾਰਨੀ ਨੇ ਨਾ ਕਰ ਦਿੱਤੀ, ਪਰ ਕ੍ਰਿਸਟੀਆ ਫਰੀਲੈਂਡ ਨੇ ਗੁੱਸੇ ਵਜੋਂ ਆਪਣੀ ਪੋਸਟ ਛੱਡ ਦਿੱਤੀ। ਤੇ ਇਹ ਵੀ ਉਹਨਾਂ ਨੇ ਬਾਅਦ ਵਿੱਚ ਕਿਹਾ, ਮਾਰਕ ਕਾਰਨੀ ਨੇ ਜਦੋਂ ਰੇਸ ਵਿੱਚ ਆ ਗਏ, ਕਿ ਮੈਨੂੰ ਸਾਬਕਾ ਪ੍ਰਧਾਨ ਮੰਤਰੀ ਸਟੀਫਨ ਹਾਰਪਰ ਨੇ ਵੀ ਆਫਰ ਕੀਤੀ ਸੀ ਕਿ ਤੁਸੀਂ ਆ ਕੇ ਸਾਡੇ ਜਿਹੜੇ ਕੈਨੇਡਾ ਦੇ ਵਿੱਤ ਮੰਤਰੀ ਬਣ ਜਾਓ, ਤੇ ਮੈਂ ਨਾ ਕਰ ਦਿੱਤੀ ਸੀ, ਮੈਂ ਉਦੋਂ ਮੰਨਿਆ ਨਹੀਂ ਸੀ। ਖੈਰ, ਇਸ ਗੱਲ ਨੂੰ ਜੇ ਸਟੀਫਨ ਹਾਰਪਰ ਨੇ ਇਹ ਵੀ ਨਹੀਂ ਕਿਹਾ ਕਿ ਠੀਕ ਕਹਿੰਦੇ ਨੇ, ਤਾਂ ਉਹਨਾਂ ਨੇ ਇਹ ਵੀ ਨਹੀਂ ਕਿਹਾ ਕਿ ਇਹ ਗੱਲ ਉਹਨਾਂ ਨੇ ਆਪਣੇ ਕੋਲੋਂ ਕੀਤੀ ਹੈ। ਸੋ ਇਹਦਾ ਮਤਲਬ ਹੈ ਕਿ ਇਹ ਗੱਲ ਹੋਈ ਹੋਵੇਗੀ। ਸੋ ਬਹੁਤ ਸਾਰੇ ਐਕਸਪਰਟ ਜਿਹੜੇ ਨੇ ਇਸ ਵੇਲੇ ਬਲੀਵ ਕਰਦੇ ਨੇ ਕਿ ਮਾਰਕ ਕਾਰਨੇ ਦੀ ਬੈਕਗ੍ਰਾਉਂਡ ਜਿਹੜੀ ਹੈ ਉਹਨਾਂ ਦੀ ਉਹ ਇਸ ਤਰ੍ਹਾਂ ਦੀ ਹੈ ਕਿ ਯੂਨੀਕਲੀ ਸੂਟ ਕਰਦੀ ਹੈ ਕੈਨੇਡਾ ਦੇ ਇਸ ਵੇਲੇ ਦੇ ਸਭ ਤੋਂ ਵੱਡੇ ਮੁੱਦੇ ਲਈ, ਕਿਉਂਕਿ ਕੈਨੇਡਾ ਵਾਲੇ ਇਸ ਵੇਲੇ US ਦੇ ਨਾਲ ਵਪਾਰਕ ਜੰਗ ਦੇ ਵਿੱਚ ਉਲਝੇ ਹੋਏ ਨੇ। ਤੇ ਇਸ ਮੌਕੇ ਤੇ ਜਿਹੜਾ ਉਹਨਾਂ ਦਾ ਇਮੀਗ੍ਰੇਸ਼ਨ ਦਾ ਐਕਸਪੀਰੀਅੰਸ ਆ, ਤੇ ਉਹ ਜ਼ਿਆਦਾ ਕੰਮ ਆ ਸਕਦਾ। ਇੱਥੋਂ ਤੱਕ ਕਿ ਵਿਰੋਧੀ ਪਾਰਟੀ ਦੇ ਆਗੂ ਜੋ ਓਨਟਾਰੀਓ ਦੇ ਪ੍ਰੀਮੀਅਰ ਨੇ ਡਗ ਫੋਰਡ, ਉਹ ਵੀ ਉਹਨਾਂ ਨੂੰ ਇੰਡੋਰਸ ਕਰ ਚੁੱਕੇ ਨੇ। ਉਹ ਕਹਿੰਦੇ ਨੇ ਕਿ ਜਸਟਿਨ ਟਰੂਡੋ ਵਾਲਾ ਚੈਪਟਰ ਸਾਨੂੰ ਖਤਮ ਕਰਨਾ ਚਾਹੀਦਾ ਤੇ ਮੈਨੂੰ ਲੱਗਦਾ ਹੈ ਕਿ ਇਸ ਮਾਮਲੇ ਦੇ ਵਿੱਚ ਜੋ ਮਾਰਕ ਕਾਰਨੀ ਹੈਗੇ ਨੇ, ਜ਼ਿਆਦਾ ਬਿਹਤਰ ਕੰਮ ਕਰ ਸਕਦੇ ਨੇ। ਜਿਹੜੇ ਉਹਨਾਂ ਨੇ ਮਹਿਕਮੇ ਕੁਝ ਚੂਜ਼ ਕੀਤੇ ਨੇ, ਮੰਤਰੀ ਬਣਾਏ ਨੇ, ਉਸ ਬਾਰੇ ਕਿਆਸਰਾਈਆਂ ਇਹ ਨੇ ਕਿ ਜ਼ਿਆਦਾ ਦੇਰ ਉਹਨਾਂ ਦੀ ਸਰਕਾਰ ਚੱਲਣੀ ਨਹੀਂ ਹੈ ਇਹੋ, ਕਿਉਂਕਿ ਉਹਨਾਂ ਨੇ ਇਲੈਕਸ਼ਨਸ ਅਨਾਉਂਸ ਕਰ ਦੇਣੀਆਂ ਨੇ ਜਲਦੀ। ਸੋ ਇਸ ਜਿਹੜਾ ਦਾ ਘੱਟ ਸਮਾਂ ਆ, ਇਸ ਸਮੇਂ ਵਾਸਤੇ ਜਿਹੜੇ ਉਹਨਾਂ ਨੇ ਮਹਿਕਮੇ ਵੰਡੇ ਨੇ, ਉਹਨਾਂ ਦੇ ਵਿੱਚ ਮਿਨਿਸਟਰ ਓਨੇ ਨਹੀਂ ਲਏ ਜਿੰਨੇ ਜਸਟਿਨ ਟਰੂਡੋ ਨੇ ਰੱਖੇ ਹੋਏ ਸੀ। ਤੇ ਇਹਦੇ ਵਿੱਚ ਜੋ ਰੇਚਲ ਬੈਂਡਾਯਾਨ ਜਿਹੜੇ ਨੇ ਨਵੇਂ ਇਮੀਗ੍ਰੇਸ਼ਨ ਮੰਤਰੀ ਨੇ, ਜੋ ਸਾਡੇ ਪੰਜਾਬੀਆਂ ਲਈ ਤੇ ਭਾਰਤੀਆਂ ਲਈ, ਜੋ ਮੈਂ ਕਿਉਂਕਿ ਸਾਡੇ ਪ੍ਰੋਗਰਾਮ ਪੰਜਾਬੀ 'ਚ ਹੁੰਦੇ ਨੇ ਤੇ ਉਹਨਾਂ ਨੂੰ ਮੈਂ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰ ਰਿਹਾ ਕਿ ਰੇਚਲ ਬੈਂਡਾਯਾਨ ਜਿਹੜੇ ਨੇ ਯਹੂਦੀ ਬੈਕਗਰਾਉਂਡ ਦੇ ਨੇ ਤੇ ਲਿਬਰਲ ਪਾਰਟੀ ਦੇ ਲੰਬੇ ਸਮੇਂ ਤੋਂ ਆਗੂ ਰਹੇ ਨੇ ਤੇ ਬਹੁਤ ਸਾਰੇ ਮੰਤਰੀਆਂ ਦੇ ਨਾਲ ਉਹ ਸਹਿਯੋਗੀ ਦੇ ਤੌਰ ਤੇ ਕੰਮ ਕਰ ਚੁੱਕੇ ਨੇ, ਮੈਂਬਰ ਪਾਰਲੀਮੈਂਟ ਨੇ। ਤੇ ਕਮਲ ਖਹਿਰਾ, ਇਹ ਪੰਜਾਬੀ ਮੂਲ ਦੀ ਪੰਜਾਬਣ ਜਿਹੜੀ ਹੈ, ਇਹ ਬਣੀ ਹੈ, ਉਹਨਾਂ ਨੂੰ ਮੰਤਰੀ ਮੰਡਲ ਦਾ ਅਹੁਦਾ ਦਿੱਤਾ ਗਿਆ ਤੇ ਭਾਰਤੀ ਮੂਲ ਦੀ ਅਨੀਤਾ ਆਨੰਦ ਨੂੰ ਵੀ ਦੁਬਾਰਾ ਮੰਤਰੀ ਮੰਡਲ ਵਿੱਚ ਸ਼ਾਮਲ ਕੀਤਾ ਗਿਆ। ਹੈਰਾਨੀ ਦੀ ਗੱਲ ਇਹ ਆ ਕਿ ਲੀਡਰਸ਼ਿਪ ਰੇਸ ਦੇ ਵਿੱਚ ਜਿਸ ਤੋਂ ਸਭ ਤੋਂ ਵੱਧ ਸਖਤ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਉਹਨਾਂ ਨੂੰ ਸਾਬਕਾ ਵਿੱਤ ਮੰਤਰੀ ਕ੍ਰਿਸਟੀਆ ਫਰੀਲੈਂਡ ਨੂੰ ਵੀ ਮੰਤਰੀ ਮੰਡਲ ਦੇ ਵਿੱਚ ਲਿਆ ਗਿਆ, ਜਦਕਿ ਮਾਰਕ ਮਿਲਰ ਇਮੀਗ੍ਰੇਸ਼ਨ ਮੰਤਰੀ, ਜਿਨ੍ਹਾਂ ਨੇ ਇੰਨੇ ਇੰਨੇ ਵੱਡੇ ਫੈਸਲੇ ਲਏ ਪਿਛਲੇ ਹਫ਼ਤਿਆਂ ਦੇ ਵਿੱਚ ਇਮੀਗ੍ਰੇਸ਼ਨ ਨੂੰ ਲੈ ਕੇ, ਹਾਲ ਦੀ ਘੜੀ ਉਹਨਾਂ ਨੂੰ ਰੱਖਿਆ ਨਹੀਂ ਗਿਆ, ਪਰ ਸਮਝਿਆ ਜਾ ਰਿਹਾ ਕਿ ਉਹ ਹੈ ਮਾਰਕ ਕਾਰਨੀ ਦੇ ਗਰੁੱਪ ਦੇ ਬੰਦੇ ਨੇ ਤੇ ਉਹਨਾਂ ਨੂੰ ਫੇਰ ਵੀ ਕਿਤੇ ਜੇ ਕਿਤੇ ਦੁਬਾਰਾ ਮੌਕਾ ਮਿਲਦਾ ਤਾਂ ਉਹਨਾਂ ਨੂੰ ਸ਼ਾਮਲ ਜਿਹੜਾ ਕੀਤਾ ਜਾ ਸਕਦਾ ਹੈ। ਸੋ ਇਹ ਸਥਿਤੀ ਹੈ ਜੀ।
ਜੀ।